ਕੁਲਵੰਤ ਬਾਈ, ਚੋਣ ਜਮਾ ਇੱਕ ਨੰਬਰ ਆ ਕਿ ਨਹੀਂ?
ਇੱਕ ਨੰਬਰ ਜੀ, ਇੱਕ ਨੰਬਰ।
ਇਹ ਦੀ ਹੈ ਨਾ, ਆਹ ਦੇਖੋ ਤੁਸੀਂ ਹਨਾ ਬਾਈ।
ਧਾਰ ਦੇ ਦੇ, ਧਾਰ ਦੇ ਦੇ।
ਤੇ ਮੇਰੇ ਮਨ ਦਾ ਹੀ ਸੀਗਾ, ਮੈਂ ਕਿਹਾ ਬਾਈ ਆਪਾਂ ਬੱਚੇ ਲਾ ਕੇ ਦਿਖਾ ਦਈਏ। ਬਾਈ ਕਹਿੰਦਾ ਕੋਈ ਚੱਕਰ ਨਹੀਂ ਯਾਰ, ਆਪਾਂ ਲਈ ਉਂ ਵੀ ਮੈਂ ਕਹਿੰਦਾ ਦੋ ਚੀਜ਼ਾਂ ਹੀ ਮਿਲ ਜਾਣਗੀਆਂ ਬਾਈ। ਮਗਰ ਇਹਦੇ ਕੱਟੀ ਆ ਕਿ ਨਹੀਂ?
ਹਾਂਜੀ, ਇਹਦੇ ਥੱਲੇ ਬੌਲਾ ਨੌ ਕਿਲੋ ਹੁਣ ਇਸ ਟਾਈਮ ਹੈਗਾ ਜੀ, ਜਿਹੜਾ ਚੋਣਾ ਥੱਲੇ ਆਪਾਂ ਬਹਿ ਕੇ, ਜਿਹੜਾ ਥੱਲੇ ਚੋਣਾ ਬਹਿ ਕੇ ਚੋਣਾ।
ਇਹਨੂੰ ਪੰਜਵਾਂ ਦਿਨ ਚੋਣ ਵਾਲਾ ਬਾਈ। ਬਾਈ ਉਹ ਕਿਵੇਂ ਜਿਵੇਂ ਸੂਈ ਹੈ ਤਾਜੀ ਹੈ ਨਾ, ਜਿਵੇਂ ਪਲੂਣ ਕਰਦੀ ਹੁੰਦੀ ਹੈ, ਚਵਾਈ ਚਬੂਈ ਨੂੰ ਕਿਵੇਂ ਆ ਬਾਈ?
ਨਾ ਨਾ ਬਾਈ, ਜਮਾ ਮੈਂ ਨਾ ਸੀ ਲੋਕੇ ਜਮਾ ਬਾਈ।
ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਉਂਦਾ ਏ ਤਾਂ ਉਹਨਾਂ ਦਾ ਪੰਜ ਹਜ਼ਾਰ ਰੁਪਏ ਦਾ ਮਾਣ ਹੋਊਗਾ, ਕਿਉਂਕਿ ਬਾਈ ਕਹਿੰਦਾ ਵੀ ਆਪਣੇ ਚੈਨਲ ਦੇ ਉੱਪਰ ਪਹਿਲੀ ਵੀਡੀਓ ਆ। ਬਾਕੀ ਕਰਦੇ ਵੀ ਕਿੰਨੇ ਕੁ ਦੁੱਧ ਤੇ ਚਲੀ ਜਾਊ ਝੋਟੀ ਇਹ ਅੰਦਾਜ਼ਾ?
ਦੁੱਧ ਹੀ ਦੇ ਦੂਗੀ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ ਹਨਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚਿਆ ਵੀਰੇ ਕੁਲਵੰਤ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਮੋਰਾਂ ਵਾਲੀ, ਤਹਿਸੀਲ ਵੀ ਫਰੀਦਕੋਟ ਤੇ ਜ਼ਿਲ੍ਹਾ ਵੀ ਫਰੀਦਕੋਟ ਆ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਕੋਕਾ ਪੀਸ ਐਨ ਪੂਰੀਆਂ ਟੌਪ ਦੀਆਂ ਜਿਹੜੀਆਂ ਤਾਜ਼ੀਆਂ ਸੂਈਆਂ ਝੋਟੀਆਂ ਦਿਖਾਵਾਂਗੇ, ਕੀ ਕੀ ਬੱਚੇ ਦੇ ਗਈਆਂ, ਰੇਟ ਬਾਈ ਕਹਿੰਦਾ ਬਿਲਕੁਲ ਜਾਇਜ਼ ਜੇ ਕਰਨੇ ਆ, ਕਿੰਨਾ ਦੁੱਧ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਬੇਨਤੀ ਆ, ਕੋਈ ਵੀ ਜਾਨਵਰ ਖਰੀਦਣਾ ਉਹਨੂੰ ਆਪਦੀ ਸਮਝਣਾ ਤੇ ਤਸੱਲੀ ਪਰਖ ਨਾਲ ਖਰੀਦਣਾ ਹੈ, ਕਿਉਂਕਿ ਬਾਈ ਉਹਨਾਂ ਦਾ ਵਪਾਰ ਦਾ ਕੰਮ ਆ। ਹੋਰ ਸਾਰੀ ਜਾਣਕਾਰੀ ਆਪਾਂ ਲੈ ਕੇ ਦੇਵਾਂਗੇ। ਕੁਲਵੰਤ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕੁਲਵੰਤ ਬਾਈ, ਜਿਵੇਂ ਆਪਾਂ ਕਿਸੇ ਨਵੇਂ ਫਾਰਮ ਤੇ ਆਉਂਦੇ ਆ ਨਾ, ਸਭ ਤੋਂ ਪਹਿਲਾਂ ਸਵਾਲ ਮੇਰਾ ਇਹੀ ਹੁੰਦਾ ਵੀ ਆਪਣੇ ਜਾਨਵਰ ਘਰੇਲੂ ਆ ਕਿ ਲਏ ਵੇ ਆ ਬਾਈ?
ਹਾਂਜੀ ਹਾਂਜੀ
ਆਪਣੇ
ਨਹੀਂ ਹੈ ਲਏ ਆ ਬਾਈ ਜੀ, ਪਰ ਹੈ ਨਹੀਂ ਕਿ ਜਾਤ ਕੁਆਲਿਟੀ ਹੈ, ਪਿੰਡ ਦੇ ਪਿੰਡੋਂ ਹੀ ਖਰੀਦੇ ਹੋਏ ਸਾਡੇ ਇਹ।
ਪਿੰਡੋਂ ਖਰੀਦੇ ਵੇ ਆ, ਘਰੇਲੂ ਸੱਜਣ ਤੋਂ ਕਿਸੇ ਤੋਂ ਖਰੀਦੇ ਆ।
ਹਾਂ, ਯਾਨੀ ਕਿ ਪੂਰੇ, ਹਾਂ ਪੂਰੇ ਯਾਨੀ ਕਿ ਤਸੱਲੀ ਵਾਲੇ ਪਿੰਡ ਦੇ।
ਤੇ ਬਾਈ ਸਭ ਤੋਂ ਪਹਿਲਾਂ ਜਿਹੜੀ ਇਹ ਕਰਮ ਵਾਲੀ ਇੱਕ ਨੰਬਰ ਤੇ ਖੜੀ ਆ ਹਨਾ, ਇਹਦੇ ਬਾਰੇ ਦੱਸ ਦੀ ਬਾਈ, ਕਿੰਨੇ ਕੁ ਦਿਨ ਦਾ ਸੂਆ ਏ?
ਹਾਂਜੀ, ਇਹਨੂੰ
ਉਹ ਤਾਂ ਆਪਾਂ ਦੱਸਦਾ ਵੀ ਪਲੂਣ ਆ ਦੋਨੇ ਹਨਾ, ਤੇ ਕਿੰਨੇ ਕੁ ਦਿਨਾਂ ਦਾ ਸੂਆ, ਕੀ ਬੱਚਾ ਦੇਗੀ, ਕਿੰਨਾ ਦੁੱਧ ਤਿਆਰ ਆ ਬਾਈ ਇਹਦੇ?
ਹਾਂਜੀ ਦੋਨੇ ਪਲੂਣ ਜੀ। ਇਹਨੂੰ ਅੱਜ ਅੱਜ ਹੀ ਚੌਥਾ ਦਿਨ ਹੋ ਗਿਆ ਸੂਈ ਨੂੰ।
ਚੌਥਾ ਦਿਨ ਆ ਬਾਈ।
ਹਾਂ, ਸਾਢੇ ਸੱਤ ਸਾਢੇ ਸੱਤ ਕਿਲੋ ਦੁੱਧ ਹੈਗਾ, ਜਾਣੀ ਕਿ ਬੋਲਾ ਤਿਆਰ ਹੈ ਥੱਲੇ,
ਠੀਕ ਆ ਬਾਈ। ਬੱਚਾ ਇਹਦੇ ਮਗਰ ਕੁਲਵੰਤ ਬਾਈ?
ਮਗਰ ਕੱਟਾ ਜੀ।
ਮਗਰ ਇਹਦੇ ਆ ਕੱਟਾ ਹਨਾ।
ਹਾਂਜੀ,
ਇੱਕ ਵਾਰੀ ਤੋਰੀ ਬਾਈ ਇਹਨੂੰ ਹਨਾ। ਤੇ ਬਾਈ ਉਹ ਮੇਰੇ ਹਿਸਾਬ ਨਾਲ ਦੋਨੇ ਕੱਟੀਆਂ ਜੈਡ ਬਲੈਕ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਤੁਸੀਂ ਦੇਖੋ ਹਨਾ। ਤੇ ਬਾਈ ਉਹ ਕਿਵੇਂ ਜਿਵੇਂ ਸੂਈ ਹੈ ਤਾਜੀ ਹਨਾ, ਜਿਵੇਂ ਪਲੂਣ ਕਰਦੀ ਹੁੰਦੀ ਹੈ, ਚਵਾਈ ਚਬੂਈ ਨੂੰ ਕਿਵੇਂ ਆ ਬਾਈ?
ਨਾ ਨਾ ਬਾਈ, ਜਮਾ ਮੈਂ ਨਾ ਸੀ ਲੋਕੇ ਜਮਾ ਬਾਈ।
ਕੋਈ ਚੱਕਰ ਨਹੀਂਗਾ?
ਥਣ ਥੁਣ ਪੂਰਾ ਮੁੱਠੀ ਵਾਲਾ, ਪੂਰਾ ਕੋਈ ਚੱਕਰ ਨਹੀਂ, ਬੱਚਾ ਜਮਾ ਸਹਿਮਤ ਜੀ।
ਬੱਚਿਆਂ ਬੱਚਿਆਂ ਨਾਲ ਪੂਰੀਆਂ ਸਹਿਮਤ ਆ? ਬੱਚੇ ਆਪਾਂ ਨਾ ਛੱਡ ਕੇ ਦਿਖਾ ਵੀ ਦੇਵਾਂਗੇ ਕਿ ਨਹੀਂ?
ਹਾਂਜੀ ਹਾਂ ਹਾਂ, ਦਿਖਾ ਸਕਦਾ, ਦਿਖਾ ਦਾਂਗੇ, ਦਿਖਾ ਦਾਂਗੇ ਜੀ।
ਤੇ ਆਹ ਤੁਸੀਂ ਪਿੱਠ ਪੁੜਾ ਦੇਖ ਲਓ, ਇੱਕ ਵਾਰੀ ਹੋਰ ਤੋਰ ਦੀ ਬਾਈ ਲੰਮੀ ਕਰਾ। ਤੇ ਪਿੱਠ ਪੁੜਾ ਤੇ ਥਣਾ ਥੁਣਾ ਦੀ ਬਣਤਰ ਦੇਖੋ ਤੁਸੀਂ ਹਨਾ। ਬਾਈ ਜਿਵੇਂ ਪਸਮ ਕੇ ਥਣ ਥੁਣ ਬਹੁਤ ਸੋਹਣਾ ਕੱਢਦੀ ਹੋਊਗੀ ਕਿ ਨਹੀਂ?
ਹਾਂ ਬਾਈ ਹਾਂ, ਆਪਾਂ ਵੀਡੀਓ ਪਾ ਲਾ ਕੇ ਵਿਖਾ ਦਾਂਗੇ ਬੱਚਾ ਬਾਈ।
ਬਿਲਕੁਲ ਬੱਚਾ ਆਪਾਂ ਬਾਈ ਕਹਿੰਦਾ ਲਾ ਕੇ ਦਿਖਾ ਦਾਂਗੇ, ਉਹਦੇ ਨਾਲ ਇਹ ਪਤਾ ਹੋ ਜਾਂਦਾ ਵੀ ਜਿਹੜਾ ਪਲੂਣ ਹਨਾ ਬੱਚੇ ਦੇ ਨਾਲ ਕਿੱਦਾਂ ਹਨਾ। ਤੇ ਆਹ ਤੁਸੀਂ ਦੇਖੋ। ਤੇ ਕੁਲਵੰਤ ਬਾਈ ਉਹ ਗੱਲ ਕਰਦੇ ਵੀ ਕਿੰਨੇ ਕੁ ਦੁੱਧ ਤੇ ਚਲੀ ਜਾਊ ਝੋਟੀ ਇਹ ਅੰਦਾਜ਼ਾ?
ਦੁੱਧ ਹੀ ਦੇ ਦੂਗੀ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ ਹਨਾ। ਬਾਕੀ ਦੁੱਧ ਹੁੰਦਾ ਸੇਵਾ ਦਾ ਬਾਈ ਕਿ ਨਹੀਂ?
ਹਾਂਜੀ,
ਜਿੰਨੀ ਆਪਾਂ ਸੇਵਾ ਕਰ ਲਾਂਗੇ ਉਨਾ ਆਪਾਂ। ਇਹ ਇੱਥੋਂ ਤੁਹਾਨੂੰ ਮੈਂ ਫੇਰ ਦਿਖਾਉਣਾ ਏ, ਗਾੜ ਗੂੜ ਹਜੇ ਪੂਰੀ ਪਈ ਆ ਹਨਾ। ਤੇ ਕੁਲਵੰਤ ਫਿਰ ਇਹਦਾ ਮੁੱਲ ਬਾਈ ਕੀ ਕਰਨਾ ਇਹਦਾ?
ਮੁੱਲ ਇਹਦਾ ਇੱਕ ਪੈਂਤੀ ਕਰਦੇ ਜੀ।
ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ,
ਤੇ ਇੱਕ ਹੋ ਜੂ ਮਾਨਤਾਨ ਬਾਈ?
ਹੋ ਜੂ ਜੀ, ਹੋ ਜੂ।
ਮਾਨਤਾਨ ਬਾਈ ਕਹਿੰਦਾ ਕਰਦਾ ਏ। ਤੇ ਕੁਲਵੰਤ ਬਾਈ ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਇਹਦੇ ਬਾਰੇ ਦੱਸ ਦੀ ਬਾਈ। ਇਹ ਬਾਈ ਇਹ ਵੀ ਹੈਗੀ, ਇਹ ਵੀ ਪਲੂਣ ਆ ਹਨਾ।
ਹਾਂਜੀ, ਪਲੂਣਾ ਜੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਅੱਜ ਪੰਜਵਾਂ ਦਿਨ ਹੋ ਗਏ ਸੂਈ ਨੂੰ।
ਇਹਨੂੰ ਪੰਜਵਾਂ ਦਿਨ।
ਇਹਦੇ ਥੱਲੇ ਬੌਲਾ ਨੌ ਕਿਲੋ ਹੁਣ ਇਸ ਟਾਈਮ ਹੈਗਾ ਜੀ, ਜਿਹੜਾ ਚੋਣਾ ਥੱਲੇ ਆਪਾਂ ਬਹਿ ਕੇ, ਜਿਹੜਾ ਥੱਲੇ ਚੋਣਾ ਬਹਿ ਕੇ ਚੋਣਾ ਜੀ, ਉਹ ਹੋਣਾ।
ਚੋਣ ਵਾਲਾ ਬਾਈ। ਠੀਕ ਹੈ ਬਾਈ।
ਬਾਈ ਦਾ ਉਹ ਹਿਸਾਬ ਨਹੀਂ ਵੀ ਐਵੇਂ ਅਗਲਾ ਕਹੀ ਉਹ ਦਸ ਤੋਂ ਬਾਹਰ ਆ ਕਿ ਨਹੀਂ, ਜਿਹੜਾ ਚੋਣ ਵਾਲਾ ਹਨਾ।
ਨਹੀਂ ਨਹੀਂ ਨਹੀਂ, ਜਿਹੜਾ ਚੋਣਾ ਜੀ, ਜਿਹੜਾ ਚੋ ਕੇ ਉੱਠੋਗੇ।
ਤੇ ਕੁਲਵੰਤ ਊਂ ਜਿਵੇਂ ਨੌਂ ਕਿਲੋ ਬੋਲ ਤੇ ਸਟਾਰਟ ਹੋਈ ਆ ਹਨਾ, ਇਹ ਕਿੰਨੇ ਕੁ ਤੇ ਚਲੀ ਉਦੋਂ ਤੇ ਬਾਈ?
ਹਾਂਜੀ, ਇਹ ਜੀ ਸਾਢੇ ਤੇਰਾਂ ਚੌਦਾਂ ਕਿਲੋ ਦੁੱਧ ਪਾਊਗੀ, ਤੇਰਾਂ ਹੀ ਮੰਨ ਕੇ ਚੱਲੋ ਤੁਸੀਂ।
ਤੇਰਾਂ ਕਿਲੋ ਹਨਾ।
ਹਾਂ ਹਾਂਜੀ,
ਚਲੋ ਬਾਕੀ ਉਹ ਤੁਹਾਡੀ ਸਮਝ ਆ ਹਨਾ। ਤੋਰੀ ਬਾਈ ਇਹਨੂੰ ਵੀ ਇੱਕ ਵਾਰੀ ਹਨਾ। ਤੇ ਬਾਕੀ ਤੁਸੀਂ ਦੇਖੋ ਹਨਾ, ਜਾਤ ਜੂਤ ਚ ਬਹੁਤ ਆ। ਬਾਕੀ ਬਾਈ ਕਹਿੰਦਾ ਆਪਾਂ ਕਿਸੇ ਘਰੇਲੂ ਹੋਏ ਜੇ ਬੰਦੇ ਤੋਂ ਹੀ ਲਈਆਂ ਇਹ ਕਿ ਨਹੀਂ।
ਪਿੰਡੋਂ ਲਈਆਂ ਬਾਈ, ਪਿੰਡੋਂ ਹੀ
ਤੋਰ ਦੇ ਕੁਲਵੰਤ ਬਾਈ ਇਹਨੂੰ। ਬਾਈ ਪਲੀ ਪੁਲੀ ਇਹ ਵੀ ਬਹੁਤ ਜ਼ਿਆਦਾ ਕਿ ਨਹੀਂ।
ਬਾਈ ਜੀ।
ਤੇ
ਮੈਂ ਨਾ ਬਹੁਤ ਸੇਵਾ ਪਿੰਡੋਂ ਹੀ ਆਪਣੇ ਲਈਆਂ ਦੋਵੇਂ
ਹਾਂ ਤੁਸੀਂ ਆ ਤੁਸੀਂ ਦੇਖੋ ਤੁਰਨਾ ਤੁਰਨਾ। ਤੇ ਇਹ ਬਾਈ ਕਿਵੇਂ ਚੋਣ ਚਾਣ ਦੀ ਜਿਵੇਂ
ਬਾਈ ਜੀ। ਚੋਂ ਚਾਣ ਬਹੁਤ ਓਕੇ ਜਮਾ, ਦੋਵੇਂ ਜੋ ਬਹੁਤ ਸੀਲ ਸਾਊ ਬਾਈ, ਫੁੱਲ ਪੂਰੀਆਂ।
ਓਕੇ ਹਨਾ ਬਾਈ।
ਹਾਂਜੀ
ਤੇ ਬਾਕੀ ਤੁਸੀਂ ਬਹੁਤ ਸਾਰੇ ਸੱਜਣਾ ਕੁਲਵੰਤ ਜੀ ਆਪਾਂ ਗੱਲਬਾਤ ਕਰ ਲਈਏ ਬਾਈ, ਪੱਟੀ ਪਾਲਣੀ ਹੋਵੇ ਤਾਂ ਇੰਨੇ ਕੁ ਰੁਪਈਏ ਖਾ ਕੇ ਹੀ ਤਿਆਰ ਹੁੰਦੀ ਆ ਕਿ ਨਹੀਂ।
ਹਾਂਜੀ, ਹੁੰਦੀ ਆ ਜੀ, ਕੋਈ ਸ਼ੱਕ ਨਹੀਂ।
ਉਹ ਚੱਲ ਕਈ ਵਾਰੀ ਕੋਈ ਮਜਬੂਰੀਆਂ ਹੋ ਜਾਂਦੀਆਂ, ਅਗਲਾ ਦੇ ਦਿੰਦਾ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਤੇ ਆਹ ਤੁਸੀਂ ਦੇਖੋ ਤੁਸੀਂ ਇਹ ਇਹਦਾ ਕੁਲਵੰਤ ਕੀ ਮੁੱਲ ਕਰਨਾ ਬਾਈ?
ਮੁੱਲ ਇੱਕ ਪੈਂਤੀ ਕਰਦੇ ਜੀ।
ਇੱਕ ਪੈਂਤੀ ਤੇ ਹੋ ਜਾਊਗਾ ਮਾਨਤਾਨ ਬਾਈ।
ਹਾਂਜੀ, ਮਾਨਤਨ ਹੋਊਗਾ ਜੀ।
ਤੇ ਬਾਈ ਆਪਾਂ ਬੱਚੇ ਲਾ ਕੇ ਦਿਖਾਈ ਦੇਈਏ ਹਨਾ ਮਾੜੇ ਮਾੜੇ।
ਹਾਂਜੀ, ਵਿਖਾ ਦਿੰਦੇ, ਵਿਖਾ ਦਿੰਦੇ।
ਤੇ ਲਓ ਵੀ ਹਨਾ, ਕਈ ਵਾਰੀ ਇਹ ਕੁਲਵੰਤ ਆ ਜਾਂਦਾ ਵੀ ਕਈ ਵਾਰੀ ਨਾ ਪਲੂਣ ਤੇ ਅਗਲਾ ਜਗਦਾ ਵੀ ਖਣੀ ਬੱਚਾ ਨਹੀਂ ਲੈਂਦੀ ਹੋਊਗੀ ਹਨਾ। ਆਪਾਂ ਬੱਚਾ ਹੀ ਬਾਈ ਕਹਿੰਦਾ ਆਪਾਂ ਲਾ ਕੇ ਦਿਖਾ ਦਾਂਗੇ ਵੀਡੀਓ ਤੇ। ਇਹ ਮਾੜਾ ਬਾਈ ਸਾਈਡ ਤੇ ਜੀ ਤੂੰ। ਇਹ ਇਹ ਆਹ ਦੇਖੋ ਤੁਸੀਂ ਹਨਾ, ਇਹਦਾ ਬਾਈ ਉਵੇਂ ਮੈਂ ਕਹਿੰਦਾ ਦੋ ਚੀਜ਼ਾਂ ਹੀ ਮਿਲ ਜਾਣਗੀਆਂ ਬਾਈ, ਮਗਰ ਇਹਦੇ ਕੱਟੀ ਆ ਕਿ ਨਹੀਂ, ਕਿਉਂਕਿ ਘਰੇਲੂ ਵਪਾਰੀ ਨੂੰ ਨਹੀਂ ਫਾਇਦਾ ਫਰਕ ਪੈਂਦਾ, ਘਰੇਲੂ ਨੂੰ ਬੰਦੇ ਨੂੰ ਫਰਕ ਪੈਂਦਾ ਨਾ।
ਹਾਂਜੀ ਲਓ। ਹਾਂਜੀ ਹਾਂਜੀ ਹਾਂਜੀ, ਘਰੇ ਘਰੇਲੂ ਪੂਰਾ ਪੈਂਦਾ ਜੀ।
ਉਹਨੂੰ ਅਗਲੇ ਨੂੰ ਆਇਆ ਅਗਲਾ ਕਹਿੰਦਾ ਯਾਰ ਰਕਮ ਲਾਈ ਆ, ਚੱਲ ਸਾਲ ਦੋ ਸਾਲਾਂ ਨੂੰ ਕਿਤੇ ਨਾ ਕਿਤੇ ਤਾਂ ਜੁੜੂਗੀ ਕਿ ਨਹੀਂ।
ਰਕਮ ਲਾਈ ਆ, ਨਾਲ ਤਿਆਰ ਹੋ ਜੂ, ਨਾਲ ਉਨੀ ਤਿਆਰ ਫੇਰ ਹੋ ਜੂ। ਹਾਂਜੀ ਹਾਂਜੀ,
ਤੇ ਬਾਕੀ ਕੱਦ ਕਾਠ ਆ, ਬਾਕੀ ਸਿੰਘ ਸੁੰਗ ਸੋਹਣਾ।
ਬਾਕੀ ਜਾਤ ਕੁਆਲਿਟੀ ਛੇਤੀ ਇਹਦਾ ਉਦੋਂ ਪਹਿਲਾਂ ਹੋਊ, ਛੇ ਮਹੀਨੇ ਪਹਿਲਾਂ ਤਿਆਰ ਹੋਊਗੀ।
ਹਾਂ ਬਿਲਕੁਲ ਹਨਾ ਬਾਈ। ਬਾਕੀ ਬਾਈ ਉਹ ਕੋਈ ਸੀਮਨ ਬਾਰੇ ਦੱਸਿਆ ਉਹਨਾਂ ਨੇ ਇਹਦਾ ਇਹਨਾਂ ਦੇ ਬਾਰੇ ਕਿ ਨਹੀਂ ਬਾਈ ਆਪਾਂ ਪੁੱਛਿਆ?
ਯਾਰ ਬਾਈ ਮੈਂ ਤਾਂ ਨਾ ਸਹੀ ਪੁੱਛੇ ਵੀ ਉਹਨਾਂ ਦੇ ਪਸ਼ੂ ਇੰਨੇ ਕੁ ਚੰਗੇ, ਸਾਰੇ ਹੀ ਇਹੋ ਜਿਹੇ ਆ ਭਰਾਵਾ, ਸੁਭਾਈ ਬੜੇ ਚੰਗੇ ਉਹਨਾਂ ਦੇ।
ਠੀਕ ਆ ਬਾਈ ਹਨਾ। ਆ ਬਈ ਹੈਗੀਆਂ ਇਹ ਟੀਕੇ ਦੀਆਂ ਹੀ, ਕੋਈ ਉਵੇਂ ਨਹੀਂ ਹਨਾ।
ਹਾਂ ਨਾ ਨਾ ਜੀ, ਹਾਂ
ਆਹ ਦੇਖੋ ਕੋਈ ਚੰਗੇ ਸੀਮਨਾਂ ਦੀਆਂ ਹੀ ਆ। ਬਾਕੀ ਚਲੋ ਕਈ ਵਾਰੀ ਅਗਲਾ ਆਪਾਂ ਵੀ ਨਹੀਂ ਜਾਣਕਾਰੀ ਲੈਂਦੇ, ਅਗਲਾ ਵੀ ਨਹੀਂ ਕਈ ਵਾਰੀ ਹਨਾ ਰੱਖੀ ਹੁੰਦੀ ਕੀ ਡਿਟੇਲ।
ਹਾਂ, ਲਓ ਬਾਈ ਵਿਖਾ ਦਿਓ, ਆ ਗਏ ਆ ਬੰਦੇ ਬਾਈ,
ਤੇ ਹਾਂ ਹਾਂ ਬੰਦੇ ਬੰਦੇ ਲੈ ਬਾਈ ਕਰਾਂ ਮਾਰਦੇ ਕਰਾਂ ਧਾਰਾਂ ਹਨਾ।
ਖੜ ਜਾ।
ਇਹ ਆ ਕੁਲਵੰਤ ਬਾਈ ਚੋਣ ਜਮਾ ਇੱਕ ਨੰਬਰ ਆ ਕਿ ਨਹੀਂ?
ਇੱਕ ਨੰਬਰ ਜੀ, ਇੱਕ ਨੰਬਰ।
ਇਹ ਆਹ ਦੇਖੋ ਹਨਾ, ਬਾਕੀ ਕਾਫੀ ਬੰਦੇ ਖੜੇ ਆ ਪਲੂਣ ਨਹੀਂ ਜਗਦੀ ਆ ਹਨਾ। ਆਹ ਦੇਖੋ ਤੁਸੀਂ ਹਨਾ ਬਾਈ।
ਧਾਰ ਦੇ ਦੇ, ਧਾਰ ਦੇ ਦੇ।
ਤੇ ਬਾਈ ਕੋਈ ਆਊਗਾ ਮਾਨਤਾਨ ਹੋ ਜਾਊਗਾ ਬਾਈ ਉਹਦਾ ਹਨਾ।
ਮਾਨ ਤਾਂ ਤੁਹਾਡੀ ਵੀਡੀਓ ਵੇਖ ਕੇ ਆਊ, ਜਿਹੜਾ ਸ਼ੇਅਰ ਕਰੂਗਾ ਉਹਨੂੰ ਪੰਜ ਹਜ਼ਾਰ ਛੱਡ ਦਾਂਗੇ ਸਿੱਧਾ ਹੀ।
ਲੈ ਬਾਈ ਕੋਈ ਆਪਣੀ ਵੀਡੀਓ ਦੇਖ ਕੇ ਆ ਗਿਆ ਨਾ ਬਾਈ, ਕਹਿੰਦਾ ਪਹਿਲੀ ਵੀਡੀਓ ਤੇ ਆਪਾਂ ਪੰਜ ਹਜ਼ਾਰ ਛੱਡ ਦਾਂਗੇ ਉਹਨੂੰ। ਤੇ ਆਹ ਦੇਖੋ ਤੁਸੀਂ ਹਨਾ। ਬਸ ਠੀਕ ਆ ਬਾਈ, ਦੂਸਰੀ ਦਾ ਵੀ ਬੱਚਾ ਲਾ ਦੇ ਹਨਾ। ਤੇ ਆਹ ਤੁਸੀਂ ਦੇਖੋ ਐਨ ਖੜ ਗਈ ਆ ਪਲੂਣ ਚ। ਇਹੀ ਖਾਸੀਅਤ ਆ ਬਾਈ ਬਰੀਡ ਦੀ ਕਿ ਨਹੀਂ, ਵੀ ਖੜ ਕੇ ਦੁੱਧ ਦੇਦਾ ਤਾਂ ਉਹਦੇ ਵਰਗੀ ਰੀਸ ਨਹੀਂ ਹਨਾ।
ਹਾਂਜੀ ਹਾਂਜੀ,
ਤੇ ਆਪਾਂ ਦੂਜੀ ਦਾ ਵੀ ਬੱਚਾ ਲਾ ਕੇ ਦਿਖਾਵਾਂਗੇ, ਇਹਦੇ ਨਾਲ ਆਪਾਂ ਨੂੰ ਪਤਾ ਲੱਗ ਜੂਗਾ। ਇਹ ਇੱਥੋਂ ਦੇਖੋ ਹਨਾ। ਬਾਕੀ ਊਂ ਨੀ ਬਾਈ ਕੋਈ ਤਲਿਆਰੇ ਤਲੂਰੇ ਪਾਏ ਉਵੇਂ ਹੀ ਤੁਰੀਆਂ ਫਿਰਦੀਆਂ ਹਨਾ।
ਨਾ ਜੀ ਨਾ
ਆਮ ਜਿਵੇਂ ਬਾਹਲਾ ਮੰਨਦੀਆਂ ਵੀ ਕਰੜੀਆਂ ਹੁੰਦੀਆਂ ਕਿ ਨਹੀਂ।
ਬਾਈ, ਇਹ ਪਾਣੀ ਪਿਉਂ ਛੱਡਦੇ, ਇਹ ਮੂੰਹ ਛੱਡ ਦਿੰਦੇ ਆ। ਆਪਦੇ ਵੀ ਜਿਹੜੇ ਸਾਰੇ ਘਰ ਰੱਖ ਉਹ ਵੀ ਐਂ ਐਂ ਤੁਰੀਆਂ ਫਿਰਦੀਆਂ।
ਹਾਂ ਬਿਲਕੁਲ ਹਨਾ ਬਾਈ।
ਚਲੋ ਵੀ ਜੇ ਕਿਸੇ ਬੰਦੇ ਨੇ ਹਨਾ ਪੈਸੇ ਲਾਉਣੇ ਝੋਟੀਆਂ ਤੇ, ਤੇ ਅਗਲਾ ਕਹਿੰਦਾ ਜਾਇਜ਼ ਮੁੱਲ ਦੀਆਂ। ਬਾਈ ਆਪਣੇ ਏਰੀਏ 'ਚੋਂ ਵਧੀਆ ਝੋਟੀ ਨਿਕਲਦੀ ਹੈ ਜੇ ਆਪਾਂ ਗੱਲਬਾਤ ਕਰ ਲਈਏ ਬਾਈ ਲੱਕੀ ਦੇ ਵੀ ਆਪਾਂ ਬਣਾਉਂਦੇ ਵਧੀਆ ਹਨਾ।
ਹਾਂਜੀ ਬਾਈ, ਜਿੱਥੇ ਮੰਨ ਲਾ ਕਿਤੇ ਮੰਡੀ ਵੀ ਕਿਤੇ ਵੀ ਜਾਂਦਾ ਬੰਦਾ ਆਉਂਦਾ, ਉਹ ਫਰੀਦਕੋਟ ਏਰੀਆ ਪਹਿਲਾਂ ਪੁੱਛਦਾ ਬਾਈ ਏਰੀਆ ਫਰੀਦਕੋਟ ਤੁਹਾਡਾ।
ਹਾਂ, ਫਰੀਦਕੋਟ ਏਰੀਆ, ਹਾਂ ਹਨਾ।
ਹਾਂ, ਉਹ ਪਹਿਲਾਂ ਉੱਥੋਂ ਹਿਲਦਾ ਨਹੀਂਗਾ ਬੰਦਾ ਫਰੀਦਕੋਟ ਏਰੀਆ ਸੁਣ ਕੇ।
ਹਾਂ, ਬਾਕੀ ਚਲੋ ਅਗਲੇ ਨੂੰ ਸਮਝ ਆਪਾਂ ਉਹਦੀ ਚੀਜ਼ ਸਲਾਉਣੀ ਆ ਕਿ ਨਹੀਂ, ਇਹ ਜਿਹੜੀ ਚੀਜ਼ ਹੈਗੀ ਆ ਪੈਸੇ ਲਾਉਣੇ ਆ ਹਨਾ।
ਸਮਝ ਆਪੋ ਆਪਣੀ ਜੀ। ਹਾਂ ਸਹੀ ਗੱਲ ਹੈ ਜੀ। ਬਾਕੀ ਅਗਲੇ ਨੇ ਪੈਸੇ ਲਾਉਣੇ ਉਹ ਤਾਂ ਦੇਖਣਾ ਜ਼ਰੂਰੀ ਹੈ।
ਇਹ ਮਾੜਾ ਦਿਖਾ ਦਈਏ ਬਾਈ, ਇਹ ਵੀ ਬੱਚੇ ਮਾੜਾ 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 ਪਾਸੇ ਹੋਈਏ।
ਹਾਂ ਬਾਈ ਆ ਜਾਓ, ਲਓ ਜੀ ਲਓ।
ਆਹ ਦੇਖ ਲਓ ਨਾ ਬਾਈ, ਇਹ ਮੇਰੇ ਮਨ ਦਾ ਹੀ ਸੀਗਾ। ਮੈਂ ਕਿਹਾ ਬਾਈ ਆਪਾਂ ਬੱਚੇ ਲਾ ਕੇ ਦਿਖਾ ਦਈਏ। ਬਾਈ ਕਹਿੰਦਾ ਕੋਈ ਚੱਕਰ ਨਹੀਂ ਯਾਰ, ਆਪਾਂ ਲਾਈਵ ਵੀ ਦਿਖਾਤਾ, ਕੋਈ ਮੂਹਰੇ ਨਹੀਂ ਖੜੇ ਜਾਂ ਕੋਈ ਹਨਾ ਬਈ। ਇਹਦੇ ਨਾਲ ਇਹ ਸਹੀ ਬਣੇ ਇਹ ਪਤਾ ਲੱਗ ਜਾਂਦਾ ਬਾਈ, ਪਲੂਣ ਤੋਂ ਕਈ ਵਾਰੀ ਬੰਦਾ ਜਗਦਾ ਹੁੰਦਾ, ਅਗਲਾ ਕਹਿੰਦਾ ਕਦੇ ਬੱਚਾ ਨਾ ਲੈਂਦੀ ਹੋਊਗੀ ਉਹ ਹਨਾ, ਉਹੋ ਜਿਹਾ ਕੋਈ ਚੱਕਰ ਨਹੀਂ ਇਹਦਾ ਕਿ ਨਹੀਂ।
ਹਾਂਜੀ ਹਾਂਜੀ
ਫਾਇਦੀਆਂ ਹੀ ਮਾਰਦੀ ਧਾਰਾ ਬਾਈ ਅਤਰਾ ਹੀ।
ਚਲ ਆ
ਇਹ ਇੱਥੋਂ ਦੇਖ ਲਓ ਹਨਾ, ਥਣ ਤੁਹਾਨੂੰ ਮੇਰੀ ਆਵਾਜ਼ ਤੋਂ ਭਲਾਂਦੀ ਕਰੇ। ਤੇ
ਖੜ ਜਾ ਪੁੱਤਰ, ਆਵੇ ਤੈਨੂੰ ਚਗਾਵਾਂਗੇ,
ਬਾਕੀ ਊਂ ਨਹੀਂ ਮੇਰੇ ਹਿਸਾਬ ਨਾਲ ਬਾਈ ਕੋਈ ਮਰਜ਼ੀ ਬਹਿ ਜਿਵੇਂ ਮੁੰਡਾ ਬਹਿ ਗਿਆ ਹਨਾ ਹਨਾ।
ਜੋ ਮਰਜ਼ੀ ਬਹਿ ਜਾ ਬਾਈ।
ਇਹ ਆਹ ਤੁਸੀਂ ਦੇਖੋ ਹਨਾ, ਇਹ ਆਹ ਦੇਖੋ ਬਾਈ ਚੋਣ ਇਹਦਾ ਵੀ, ਹਾਂ ਬਿਲਕੁਲ ਹਨਾ ਬਾਈ।
ਉਹ ਮੈਂ ਕਿੰਨੇ ਖੜੇ ਆ, ਨਹੀਂ ਪਲੂਣ ਥੋੜ੍ਹਾ ਖੜਦੀ ਬਾਈ, ਨਹੀਂ ਪਹਿਲਾਂ ਝੋਟੀ ਕਿੱਥੇ ਖੜਦੀ ਆ।
ਦੂਸਰੀ ਦੀਆਂ ਵੇਗਾ ਇਹ ਆਹ ਲੈ ਲਓ ਮਿੱਤਰੋ, ਚੋਣ ਚਾਣ ਵਾਲੇ ਪਾਸੋਂ ਜਮਾ ਇੱਕ ਨੰਬਰ ਆ ਪਲੂਣ ਝੋਟੀਆਂ 'ਚ ਕੋਈ ਵੀ ਬੰਦਾ ਹਨਾ ਮਾਰੀ ਵੀਰੇ ਧਾਰਾਂ। ਇਹ ਆਹ ਦੇਖੋ ਤੁਸੀਂ ਹਨਾ, ਇਹ ਵਾਰੀ ਪਲੂਣ ਬੰਦਾ ਜਾਗਦਾ ਹੁੰਦਾ, ਅਗਲਾ ਕਹਿੰਦਾ ਬਈ ਆਏ ਨਾ ਹੋਵੇ ਐਵੇਂ ਨਾ ਹੋਵੇ, ਤੇ ਬਾਈ ਨੇ ਵੀਡੀਓ ਦੇ ਵਿੱਚ ਲਾਈ ਵੀ ਧਾਰਾਂ ਮਾਰ ਕੇ ਦਿਖਾ ਦਿੱਤੀਆਂ।
ਮਾਰ ਤਰਾ
ਇਦੂ ਅੱਗੇ ਤਾਂ ਕੁਛ ਨਹੀਂ ਗਾ ਕਿ ਨਹੀਂ। ਬਾਕੀ ਤੁਹਾਡੀ ਬਾਈ ਕੁਲਵੰਤ ਬਾਈ ਸਮਝ ਆ ਕਿ ਨਹੀਂ ਹਨਾ, ਕਿਉਂਕਿ ਪਸ਼ੂ ਇਹ ਆਪਣੇ ਕੋਲੇ ਸੋਨਾ ਹੀ ਆ, ਆਪਣੇ ਕੋਲੇ ਖੜੀਆਂ ਹਨਾ, ਗਾਂ ਉੱਨੀ ਇੱਕੀ ਹੁੰਦੀ ਉਹ।
ਸਮਝ ਆ, ਸਹੀ ਸਮਝ, ਸਹੀ ਸਮਝ ਤੇ ਆਈ। ਸਾਨੂੰ ਨਾ ਬਾਈ ਦੋ ਢਾਈ ਸਾਲ ਹੋ ਗਏ, ਅਸੀਂ ਕੰਮ ਹੀ ਪੂਰਾ ਇਮਾਨਦਾਰੀ ਨਾਲ ਕਰਦੇ ਹਾਂ।
ਠੀਕ ਆ ਬਾਈ ਹਨਾ,
ਆਪਾਂ ਹਿੱਲ ਜੁਲ ਕੇ ਜੇ ਕੋਈ ਗਲਤੀ ਆ ਉਹ ਮੰਡੀ ਵਿੱਚ ਕਿਉਂ ਨਹੀਂ ਦਿੰਦੇ ਹੀ ਨਹੀਂ ਇੱਥੇ।
ਬਿਲਕੁਲ ਹਨਾ ਬਾਈ। ਤੇ ਹਰਜਿੰਦਰ ਬਾਈ ਆਪਣਾ ਹਨਾ ਕੁਲਵੰਤ ਬਾਈ, ਜਾਂਦੇ ਜਾਂਦੇ ਹਨਾ ਫਾਰਮ ਦੀ ਪ੍ਰੋਪਰ ਲੋਕੇਸ਼ਨ ਬੋਲ ਕੇ ਕਿਸੇ ਨੂੰ ਘਰ ਲੱਭਣਾ ਸੌਖਾ ਹੋਵੇ ਤੇ ਨੰਬਰ ਬੋਲ ਦੀਂ ਬਾਈ ਉਹਦਾ,
ਹਾਂਜੀ ਨੰਬਰ ਵੀ ਸੱਤਰ ਅਠਾਈ ਜੀ, ਸੱਤਰ ਅਠਾਈ ਦਸ ਅਠਾਨਵੇਂ ਜੀ।
ਤੇ ਘਰ ਦੀ ਲੋਕੇਸ਼ਨ ਬਾਈ ਆਪਣੇ ਦੀ।
ਬਾਬਾ ਅਜੈਬ ਸਿੰਘ ਜੀ, ਪਿੰਡ ਮੋਰਾਂ ਵਾਲੀ, ਬਲਵੰਤ ਨੇੜੇ, ਬਲਵੰਤ ਕਰਿਆਨਾ ਸਟੋਰ।
ਠੀਕ ਹੈ ਜੀ, ਪਿੰਡ ਮੋਰਾਂ ਵਾਲੀ। ਠੀਕ ਹੈ ਬਾਈ, ਨੇੜੇ ਦੇ ਪਿੰਡ ਬਾਈ।
ਹਾਂਜੀ ਨੇੜੇ ਪੱਕਾ ਜੀ, ਫਰੀਦਕੋਟ ਆਈਏ ਪੱਕੇ ਟੇਣਾ ਪੱਕਾ ਜੀ, ਮੋਦਕੀ ਵਾਲੇ ਪਾਸੇ ਜੀ ਕੱਬਰ ਵਸ਼ਾ ਤੇ ਮੋਰਾਂ ਵਾਲੀ।
ਠੀਕ ਹੈ ਬਾਈ, ਬਾ ਠੀਕ ਹੈ ਨਾ ਬਾਈ। ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ।
ਹਾਂਜੀ ਹਾਂਜੀ।
ਹੋਰ ਕੋਈ ਵੀ ਦੋਨਾਂ ਝੋਟੀਆਂ ਦਾ ਬਾਈ ਕਹਿੰਦਾ ਵੀ ਆਪਾਂ ਇੱਕ ਲੱਖ ਪੈਂਤੀ ਪੈਂਤੀ ਹਜ਼ਾਰ ਮੁੱਲ ਕੀਤਾ ਏ, ਤੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਉਂਦਾ ਏ ਤਾਂ ਉਹਨਾਂ ਦਾ ਪੰਜ ਹਜ਼ਾਰ ਰੁਪਏ ਦਾ ਮਾਣ ਹੋਊਗਾ, ਕਿਉਂਕਿ ਬਾਈ ਕਹਿੰਦਾ ਵੀ ਆਪਣੇ ਚੈਨਲ ਦੇ ਉੱਪਰ ਪਹਿਲੀ ਵੀਡੀਓ ਆ। ਬਾਕੀ ਬਹੁਤ ਸਾਰੇ ਸੱਜਣਾਂ ਨੂੰ ਇਹ ਹੁੰਦਾ ਵੀ ਯਾਰ ਕੋਈ ਨਵਾਂ ਹਾਣ ਮਿਲ ਜੇ, ਉਹਨਾਂ ਵਾਸਤੇ ਵੀਡੀਓ ਖਾਸ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਤਸੱਲੀ ਪਰ ਕਰਨੀ ਆ ਬਾਈ ਉਹਨਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਫੋਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।